ਪੈਨਿਕ ਦਾ ਮਾਹੌਲ ਜੋ ਹੈ ਉਹ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਸਾਡੀ ਭਾਰਤੀ ਜੋ ਸੈਨਾ ਹੈ, ਉਹ ਪੂਰੀ ਤਰੀਕੇ ਨਾਲ ਸਮਰੱਥ ਹੈ ਸਾਡੀ ਸਾਰਿਆਂ ਦੀ ਰੱਖਿਆ ਕਰਨ ਵਾਸਤੇ ਅਤੇ ਹਰੇਕ ਜੋ ਹੈ ਦੁਸ਼ਮਣ ਦੇ ਹਮਲੇ ਨੂੰ ਕਾਊਂਟਰ ਕਰਨ ਵਾਸਤੇ। ਤਾਂ ਇਸ ਲਈ ਮੇਰੀ ਲੋਕਾਂ ਨੂੰ ਬੇਨਤੀ ਹੈ, ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਕਿ ਇਸ ਸਮੇਂ ਦੇ ਵਿੱਚ ਇਹ ਉਹ ਸਮਾਂ ਹੈ ਜਦੋਂ ਤੁਸੀਂ ਆਪਣੀ ਮਨੁੱਖਤਾ ਦਿਖਾਓ, ਆਪਣਾ ਭਾਈਚਾਰਾ ਦਿਖਾਓ ਅਤੇ ਕੋਈ ਵੀ ਕਮੋਡਿਟੀਜ਼ ਹੋਣ, ਚਾਹੇ ਉਹ ਖਾਣ ਦੇ ਪਦਾਰਥ ਹੋਣ, ਜਾਨਵਰਾਂ ਦਾ ਚਾਰਾ ਹੋਵੇ, ਦੁੱਧ ਦੇ ਪ੍ਰੋਡਕਟਸ ਹੋਣ, ਪੈਟਰੋਲ ਹੋਵੇ, ਮੈਡੀਕਲ ਸਪਲਾਈਜ਼ ਹੋਣ ਜਾਂ ਰੋਜ਼ਾਨਾ ਵਰਤੋਂ ਦੀ ਕੋਈ ਵੀ ਚੀਜ਼ਾਂ ਹੋਣ, ਉਹਨਾਂ ਦੀ ਨਾ ਹੀ ਪੈਨਿਕ ਬਾਇੰਗ ਕੀਤੀ ਜਾਵੇ ਅਤੇ ਦੁਕਾਨਦਾਰਾਂ ਨੂੰ ਵੀ ਇਸ ਦੀ ਕੋਈ ਵੀ ਤਰੀਕੇ ਦੀ ਜੋ ਕਾਲਾਬਾਜ਼ਾਰੀ ਨਾ ਕੀਤੀ ਜਾਵੇ। ਜੇਕਰ ਕਾਲਾਬਾਜ਼ਾਰੀ ਦੀ ਕੋਈ ਵੀ ਘਟਨਾ ਸਾਡੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਅੱਜ ਹੁਕਮ ਵੀ ਨਿਕਲ ਚੁੱਕੇ ਨੇ, ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਅਤੇ ਮੇਰੀ ਆਮ ਜਨਤਾ ਨੂੰ ਵੀ ਇਹ ਬੇਨਤੀ ਹੈ ਕਿ ਜੇਕਰ ਤੁਹਾਡੇ ਧਿਆਨ ਦੇ ਵਿੱਚ ਕਾਲਾਬਾਜ਼ਾਰੀ ਜਾਂ ਸੰਗ੍ਰਹਿਣ ਵਰਗੀ ਕੋਈ ਘਟਨਾ ਆਉਂਦੀ ਹੈ, ਮੈਂ ਕੁਝ ਨੰਬਰਸ ਬੋਲਣ ਜਾ ਰਹੀ ਹਾਂ, ਤੁਸੀਂ ਇਹਨਾਂ 'ਤੇ ਸੰਪਰਕ ਕਰਕੇ ਆਪਣੀਆਂ ਸ਼ਿਕਾਇਤਾਂ ਦੱਸ ਸਕਦੇ ਹੋ। ਤੁਸੀਂ ਡੀਐਫਐਸਸੀ ਸ਼੍ਰੀਮਤੀ ਕਿੰਮੀ ਜੀ ਨਾਲ ਗੱਲ ਕਰ ਸਕਦੇ ਹੋ, ਨੜਿਨਵੇਂ ਇੱਕ ਸੌ ਪੰਜਾਹ ਅਠਾਰਾਂ ਛੇ ਸੌ ਇਕਹੱਤਰ। Department of Animal Husbandry, doctor Gurpreet Singh, ਅਠਾਨਵੇਂ ਇੱਕ ਸੌ ਤਰਵੰਜਾ ਤੇਈ ਛੇ ਸੌ ਅਠਾਹਠ। ਮੰਡੀ ਬੋਰਡ ਸ਼੍ਰੀ ਗੁਰਮਤਪਾਲ ਸਿੰਘ, ਚੁਰਾਨਵੇਂ ਛੇ ਸੌ ਉਨਤਾਲੀ ਦਸ ਤਿੰਨ ਸੌ ਪੈਂਤੀ। ਮਾਰਕਫੈਡ ਕੈਟਲ ਫੀਡ ਵਾਸਤੇ ਨਵਿਤਾ ਜੀ, ਅਠੱਤਰ ਅਠਾਸੀ ਬੱਤੀ ਛਿਹੱਤਰ ਗਿਆਰਾਂ ਅਤੇ ਗੁਰਪ੍ਰੀਤ ਜੀ, ਅਠਾਨਵੇਂ ਇੱਕ ਸੌ ਤਰਵੰਜਾ ਤੇਈ ਛੇ ਸੌ ਅਠਾਸੀ। ਮੈਡੀਕਲ ਸਪਲਾਈਜ਼ ਵਾਸਤੇ ਤੁਸੀਂ ਸਿਵਲ ਸਰਜਨ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਤੇਈ ਬੱਤੀ, ਇਹਨਾਂ ਕੁਝ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਆਪਣੇ ਆਪਣੇ ਸਬ ਡਿਵੀਜ਼ਨ ਜਾਂ ਜ਼ਿਲ੍ਹੇ ਦੇ ਕੰਟਰੋਲ ਰੂਮ 'ਤੇ ਵੀ ਇਹ ਜਾਣਕਾਰੀ ਦੇ ਸਕਦੇ ਹੋ। ਸੋ ਮੇਰੀ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਗਵਰਨਮੈਂਟ ਵੱਲੋਂ ਦਿੱਤੇ ਨੋਟੀਫਾਈਡ ਜਾਂ ਅਫੀਸ਼ੀਅਲ ਆਦੇਸ਼ਾਂ ਦਾ ਪਾਲਣਾ ਕਰੋ। ਕਿਸੇ ਵੀ ਤਰੀਕੇ ਦੀ ਅਫਵਾਹਾਂ ਵਿੱਚ ਆ ਕੇ ਘਬਰਾਉਣ ਦੀ ਜਾਂ ਘਬਰਾਹਟ ਫੈਲਾਉਣ ਦੀ ਜ਼ਰੂਰਤ ਨਹੀਂ ਹੈ, ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਡਰਿਲ ਜਾਂ ਬਲੈਕਆਊਟ ਜੋ ਹੈ, ਜੋ ਵੀ ਆਦੇਸ਼ ਆਉਂਦੇ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ ਅਤੇ ਜੋ ਹੈ ਕਾਲਾ ਬਾਜ਼ਾਰੀ ਕਿਸੇ ਵੀ ਤਰੀਕੇ ਤੋਂ ਬਚਿਆ ਜਾਵੇ।